ਜਿਹੜਾ ਖੇਡ ਦੇ ਮੈਦਾਨ ਦੇ ਅੰਦਰ ਐਨ ਕਹਿੰਦੇ ਖੇਡਿਆ ਜਾ ਰਿਹਾ। ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਦੇ ਸੁਪੁੱਤਰ ਬਾਈ ਮੀਤ ਜੀ ਵਿਸ਼ੇਸ਼ ਤੌਰ ਤੇ ਆਪਣੀ ਟੀਮ ਦੇ ਨਾਲ ਪੁੱਜੇ ਆ। ਬਾਈ ਗੋਰਾ ਸੇਖੋਂ ਜੀ ਨਾਲ, ਬਾਈ ਕਰਮਗੜ੍ਹ ਜੀ, ਕਰਮਗੜ੍ਹ ਤੋਂ ਬਾਈ ਲਾਲੀ ਪੁੱਜੇ।
ਲਾਈਟ ਗਈ।
ਲਾਈਟ ਜਨਰੇਟਰ ਸਟਾਰਟ ਕਰਕੇ ਆਉਣਾ ਪੈਣਾ।
ਮੰਤਰੀ ਸਾਹਿਬ, ਪੁਲਿਸ ਆਏ।
ਇਹ। ਹੈਂ? ਇਕੱਠੇ ਆ ਗਏ, ਇਕੱਠਾ ਆ ਗਏ, ਇਕੱਠੇ ਆ ਗਏ।
ਆ ਇੱਥੋਂ ਕੀ ਭਾਲੀ ਜਾਂਦਾ ਬਾਈ? ਤਾੜੀ ਠੋਕ ਕੇ ਮਾਰ ਦੋ ਭਲਵਾਨਾਂ ਦੇ ਨਾਂ ਦੀ। ਪੁਲਿਸ ਦੇ ਵੇਖੀ ਧਰਮੇ ਨੂੰ ਥੱਲੇ ਕੱਢ ਲੋ। ਆਟੇ ਦੇ ਸਰਾਣੇ ਵਰਗਾ। ਇਹ ਗਾਮਿਆ ਇੱਥੇ ਕੀ ਭਾਲਦਾ? ਓਏ ਆ ਕੀ ਹੋ ਗਿਆ? ਧਰਮੇ ਨੂੰ ਬਚਾ ਲਓ। ਪੰਜਾਬ ਪੁਲਿਸ ਵਾਲੇ ਦਾ ਚਲਾਨ ਕੱਟਦਾ।
ਇਹ ਕਰ ਗਏ, ਕਰ ਗਏ। ਕੱਢਤਾ ਅੱਡ।
ਇੱਕ ਗੱਲ ਆ, ਮੁਖਤਿਆਰ ਪਹਿਲਵਾਨ ਨੂੰ ਕੋਈ ਜੱਫੀ ਪਾ ਕੇ ਵਿਖਾ ਦੇ।
ਡਾਕਟਰ ਬਿਨਾਂ ਆ ਜਾ।
ਪਰ ਖੁੱਲੇ ਖੁੱਲੇ ਜਾ ਭੈਣ, ਇੱਕ ਦੂਜੇ ਨੂੰ ਜੱਫੀਆਂ ਪਾਈ ਖੜੇ ਨੇ ਤਾਂ।
ਲੈ, ਇੱਧਰ ਦੋ ਬਜ਼ੁਰਗ ਹੋਰ ਆ ਗਏ।
ਬਾਈ ਲਾਈਟ ਆਊਗੀ ਯਾਰ?
ਆਊਗੀ, ਜਨਰੇਟਰ ਚਲਾਈ ਜਾਂਦੇ ਬਾਈ, ਚਲਾਈ ਜਾਂਦੇ।
ਬਾਈ ਯਾਰ, ਹੁਣ ਤਾਂ ਸਵਾਦ ਆਈ ਜਾਂਦਾ।
ਸ਼ਾਬਾ, ਇਹ ਬਾਈ ਲਾ ਤਾ।
ਹਾਂ, ਹੁਣ ਬਸ ਕਰ ਕੇ ਚਟਨੀ ਬਣਾਉਣੀ, ਬਣਾ ਦੇ ਚਟਨੀ ਇਹਦੀ।
ਇਹ ਨਹੀਂ ਹਟਦਾ।
ਧਰਮੇ ਨੂੰ ਬਚਾ ਲਓ ਥੱਲੋਂ।
ਇੱਧਰ ਚੱਕ ਲੈ।
ਬਚ ਗਿਆ।
ਬਈ ਮੂੰਹ ਮੇਰੇ ਕੋਲ ਹੈ ਨਹੀਂ, ਉਹ ਉਹਨਾਂ ਕੋਲੇ, ਪਰਲੇ ਕੋਲੇ। ਲਾਈਟ ਆ ਗਈ ਕਿ ਹੂਟਰ ਹੈ?
ਉੱਧਰ ਚਲਾਇਆ।
ਸ਼ਾਬਾ ਬਈ।
ਚੰਗੀ ਆਉਗੀ।
ਆ ਗਈ ਬਈ ਲਾਈਟ। ਔਨ ਕਰ, ਮਾਈਕ ਔਨ ਕਰ।
ਡਾਕਟਰ ਕਰੀ ਆਉਣ ਬਾਈ।
ਉਧਰ ਔਨ ਕਰਿਓ ਬਾਈ, ਆਰਾਮ ਕਰ ਹੈਗਾ ਉਧਰ। ਇੱਕ ਵਾਰੀ ਲਾਈਟ ਹੋ ਜਾਣ ਦੇ, ਸਟੇਬਲ ਹੋ ਜਾਣ ਦੇ। ਚਲੋ ਚਲੋ ਚਲੋ, ਬੋਲ ਬਾਈ ਬੋਲ। ਮਾਈਕ ਔਨ ਕਰ।
ਹੈਲੋ ਹੈਲੋ, ਤਾੜੀ ਮਾਰੋ ਭਲਵਾਨਾਂ ਦੇ ਨਾਂ ਦੀ ਬਾਈ।
ਬੋਲ ਬਾਈ।
ਨਹੀਂ ਚੱਠਾ, ਨਹੀਂ ਚੱਠਾ ਜੀ, ਦੁਬਾਰਾ ਲਾ।
ਉਧਰੋਂ।
ਚਲੋ।